ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੇਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅੰਮ੍ਰਿਤਸਰ police ਵੱਲੋਂ ਇੱਕ ਵੱਡਾ ਆਪਰੇਸ਼ਨ ਕਰਕੇ ਇੱਕ ਸਫਲਤਾ ਹਾਸਲ ਕੀਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਤੋਂ ਅੰਮ੍ਰਿਤਸਰ ਦੇ ਵਿੱਚ ਜਿਹੜਾ ਇੱਕ ਨਸ਼ਾ ਸਪਲਾਈ ਕਰਨ ਦੇ ਵਿੱਚ ਤਸਕਰ ਜਿਹੜੇ ਨੇ ਉਹ ਯਤਨ ਕਰ ਰਹੇ ਸਨ। ਉਹ ਜਦੋਂ police ਨੂੰ ਇਸ ਦੀ ਗੁਪਤ ਸੂਚਨਾ ਮਿਲਦੀ ਹੈ ਤਾਂ police ਵੱਲੋਂ ਖੇਮਕਰਨ ਦੇ ਵਿੱਚ ਤਰਨਤਾਰਨ ਉੱਥੇ ਰੇਡ ਕੀਤੀ ਜਾਂਦੀ ਹੈ। ਉੱਥੇ ਇੱਕ ਵਿਅਕਤੀ ਨੂੰ ਜਿਹੜਾ ਹੈ ਉਹ ਕਾਬੂ ਕੀਤਾ ਜਾਂਦਾ ਹੈ ਔਰ ਉਸ ਵਿਅਕਤੀ ਤੋਂ ਜਦੋਂ ਕਾਬੂ ਕੀਤਾ ਜਾਂਦਾ ਤਾਂ ਉਸ ਦੇ ਕੋਲੋਂ ਪੰਜ ਕਿਲੋ ਹੀਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਜਾਂਦੀ ਹੈ। ਉਸ ਦੇ ਨਾਲ ਜਿਹੜੀ ਇੱਕ ਮੋਟਰਸਾਈਕਲ ਔਰ ਇੱਕ ਮੋਬਾਈਲ ਜਿਹੜਾ ਆ police ਵੱਲੋਂ ਬਰਾਮਦ ਕੀਤਾ ਜਾਂਦਾ ਹੈ। ਔਰ ਦੱਸਦੀ ਹੈ ਕਿ police ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਬੜੀ ਗੰਭੀਰਤਾ ਦੇ ਨਾਲ ਇਸ ਨੌਜਵਾਨ ਤੋਂ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਸ ਕਿਸ ਦੇ ਨਾਲ ਲਿੰਕ ਹਨ ਅਤੇ ਇਹ ਨਸ਼ਾ ਅੰਮ੍ਰਿਤਸਰ ਦੇ ਵਿੱਚ ਕਿਸ ਨੂੰ ਹੈਂਡਓਵਰ ਕਰਦਾ ਸੀ ਔਰ ਕਿਸ ਨੂੰ ਸਪਲਾਈ ਕਰਦਾ ਸੀ। ਇਸ ਸਾਰੀ ਗੱਲਾਂ ਦੇ ਉੱਤੇ ਜਿਹੜਾ ਆ police ਵੱਲੋਂ ਗੰਭੀਰਤਾ ਦੇ ਨਾਲ ਇਸ ਨੌਜਵਾਨ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਾਡੇ ਅਮਰ ਅੰਮ੍ਰਿਤਸਰ police ਦੇ ਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇੱਥੇ ਅੰਮ੍ਰਿਤਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ, ਉਹਦੇ ਆਧਾਰ ਤੇ ਇੱਕ ਕੇਸ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲੱਖਾ, ਖੇਮਕਰਨ ਵਾਸੀ ਤਰਨਤਾਰਨ, ਉਹਨੂੰ ਉੱਥੋਂ ਖੇਮਕਰਨ ਤੋਂ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਆ ਜਿਹੜੀ ਉਹਦੇ ਕੋਲੋਂ ਪੰਜ ਕਿੱਲੋ ਜਿਹੜੀ ਹੀਰੋਇਨ ਆ, ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ। ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ, ਉਹਨੂੰ ਨਾਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਖੇਮਕਰਨ ਕਿਹੜੀ ਜਗ੍ਹਾ ਤੋਂ ਬਰਾਮਦ ਹੋਈ ਸੀ ਹੈਰੋਇਨ?
ਖੇਮਕਰਨ ਬਾਰਡਰ ਤੋਂ ਉਰਲੇ ਪਾਸੇ, ਬਾਰਡਰ ਦੇ ਨਾਲ ਹੀ ਆ, ਬਾਰਡਰ ਤੋਂ ਉਰੇ ਹੈਗਾ ਪਿੰਡ।
ਸਰ, ਕਿਹੜੀ ਧਾਰਾ 'ਚ ਦਰਜ ਕੀਤਾ ਮਾਮਲਾ,
ਸਰ, ਇਹ ਕਿਹੜੇ ਐਫ I R ਦਾ ਹਿੱਸਾ ਜੀ ਇਹ?
ਹਾਂਜੀ,
ਕਿਹੜੀ ਐਫ ਆਈ ਆਰ ਦਾ ਹਿੱਸਾ ਜੀ ਇਹ?
ਨਵੀਂ ਧਾਰਾ?
ਇਹ ਨਵੀਂ ਐਫ ਆਈ ਆਰ ਦਰਜ ਹੋਈ ਜੀ, ਇੱਕ ਸੌ ਤੀਹ ਨੰਬਰ ਐਫ ਆਈ ਆਰ ਆ, ਇਹ ਕੱਲ੍ਹ ਦਰਜ ਹੋਈ ਆ, ਇੱਕੀ ਤੇਈ ਪੱਚੀ ਇਕਾਹਠ N D P S act, ਥਾਣਾ ਇਸਲਾਮਾਬਾਦ ਅੰਮ੍ਰਿਤਸਰ।
ਜਿਹੜੇ ਖੇਪ ਕਿੱਥੋਂ ਆਈ, ਪਾਕਿਸਤਾਨ ਕਿਹੜੇ ਸਮਗਲਰ ਤੋਂ ਕੋਈ ਆਇਆ ਪਤਾ ਲੱਗਿਆ?
ਇਹ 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 ਪਾਕ ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲਰ ਹੈਗਾ ਜੀ, ਉਹ ਉਹ ਉਹਨੇ ਉਹਨੇ ਸਪਲਾਈ ਕੀਤੀ।
ਸਰ, ਇਸ ਮਾਰਕੀਟ ਵੈਲਿਊ ਕਿੰਨੀ ਹੈ?
ਮਾਰਕੀਟ ਵੈਲਿਊ, ਅਸੀਂ ਮਾਰਕੀਟ ਵੈਲਿਊ ਨਹੀਂ ਦੇਖਦੇ। ਮਾਰਕੀਟ ਵੈਲਿਊ ਇੱਥੇ ਦੀ ਹੋਰ ਆ, ਅਮਰੀਕਾ ਦੀ ਹੋਰ ਆ, ਕਿਤੇ ਦੀ ਹੋਰ ਆ। ਸਾਡੇ ਲਈ ਜਿਹੜਾ ਨਸ਼ਾ ਹੈਗਾ ਨਸ਼ਾ, ਅਸੀਂ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦਾ ਕੋਈ ਮੁੱਲ ਪਾਉਣਾ ਤੇ ਨਾ ਵੇਚਣਾ, ਅਸੀਂ ਡਿਸਟਰੋਏ ਕਰਨਾ। ਸਾਡੇ ਲਈ ਮਾਰਕੀਟ ਵੈਲਿਊ ਇਹਦੀ ਕਮੈਂਟ ਕਰਨੀ ਬਾਜੂ ਨਹੀਂ।
ਤੇ ਸਰ, ਇਹ ਖੇਪ ਆਈ ਕਦੋਂ ਸੀ? ਇਹ ਕਿਸ ਤਰੀਕ ਨੂੰ ਆਈ ਸੀ ਪਾਕਿਸਤਾਨ?
ਸਰ, ਕਿੱਥੇ ਪਹੁੰਚ ਗਈ ਸੀ ਕੁਝ ਲੱਗਿਆ?
ਇਹ ਇਹ ਕੱਲ੍ਹ ਆਈ ਸੀ ਤੇ ਅੰਮ੍ਰਿਤਸਰ ਆਉਣੀ ਸੀ ਜੀ। ਅੰਮ੍ਰਿਤਸਰ ਸ਼ਹਿਰ ਚੋਂ ਅੱਗੇ ਆ ਕੇ ਇਹਨਾਂ ਨੇ ਗਾਂਹ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ, ਕੀ ਕਰਨੀ ਸੀ, that will be considered in investigation.
Sir, ਉਹ ਆਇਡੈਂਟੀਫਾਈ ਹੋਏ ਜੀ ਪੈਡਲਰ ਜਿਹੜੇ?
ਇਹ ਸਰ ਆਈ ਡਰੋਨ ਰਾਹੀਂ ਆਈ ਹੈ?
ਹਾਂਜੀ, ਆਈ ਡਰੋਨ ਰਾਹੀਂ।
ਸਰ, ਉਹ ਆਇਡੈਂਟੀਫਾਈ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਰਨੀ ਸੀ ਇਹਨਾਂ ਨੇ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ, ਸੌਰੀ, ਵੀ ਕਾਂਟ ਡਿਸਕਲੋਜ਼।
ਤੇ ਇਹਨਾਂ ਖਿਲਾਫ ਪਹਿਲੇ ਹੈ ਕੋਈ ਕੇਸ ਦਰਜ ਸਰ?
ਇਹਦੇ ਖਿਲਾਫ ਪਹਿਲਾਂ ਕੋਈ ਦਰਜ ਨਹੀਂ ਹੈਗਾ।
ਢਿੱਲੋਂ ਸਾਹਿਬ, ਕੋਈ ਵਿਦੇਸ਼ੀ ਵਿਦੇਸ਼ੀ ਲਿੰਕ ਕੋਈ?
ਕਿੰਨੀ ਏਜ
ਵਿਦੇਸ਼ੀ ਲਿੰਕ ਹੀ ਹੈ ਨਾ, ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ, ਉਹ ਵਿਦੇਸ਼ੀ ਲਿੰਕ ਹੀ ਆ।
ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਨ ਵਾਸਤੇ ਅਮਰੀਕਾ ਤੋਂ ਲੱਖੇ ਰੁਪਏ ਵਗੈਰਾ ਭੇਜੇ ਨੇ, ਉਹਨਾਂ ਦਾ ਲਿੰਕ ਨਹੀਂ ਕੋਈ?
ਹਾਂਜੀ, ਨਹੀਂ, ਲੰਡੇ ਦਾ ਇਹਦੇ 'ਚ ਕੋਈ ਨਹੀਂ ਹੈਗਾ, ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ, ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ।
ਲੰਡੇ ਦਾ ਲਿੰਕ ਨਹੀਂ?
ਸਰ, ਇਹਦਾ ਬੈਕਗ੍ਰਾਉਂਡ ਕੀ ਹੈ?
ਏਜ ਏਜ ਕਿੰਨੀ ਦੀ?
ਕੰਮ ਕੁਮ ਕੀ ਕਰਦੇ ਆ?
ਇਹ ਮਜ਼ਦੂਰੀ ਦਾ ਕੰਮ ਕਰਦਾ, ਪੰਜ ਛੇ ਕਲਾਸਾਂ ਪੜ੍ਹਿਆ ਵਾ। ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ, ਉਹ ਅਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ, ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਲੈਂਦੇ।
ਸਰ, ਇਹ ਲਿੰਕ
ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਹੈ ਜੀ?
ਇਹਦੇ ਖਿਲਾਫ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈ।
ਸਰ, ਇਹ ਲਿੰਕ ਕਿਹਦੇ ਵਿੱਚ ਲਿੰਕ ਵਿੱਚ ਆਇਆ ਜੀ?
ਹਾਂਜੀ, ਲਿੰਕ 'ਚ ਮਤਲਬ
ਕਿਹਦੇ ਲਿੰਕ ਵਿੱਚ ਆਇਆ ਹੈ? ਮਤਲਬ ਕਿਹਦੇ ਥਰੂ ਇਹਨੇ ਕੰਸਾਈਨਮੈਂਟ ਲਿਆਂਦੀ ਹੈ?
ਅਲੀ ਜਿਹੜਾ ਫੋਰਨ ਪਾਕਿਸਤਾਨ 'ਚ ਬੈਠਾ, india ਦਾ ਅੰਮ੍ਰਿਤਸਰ ਦੇ ਬੰਦੇ ਹੈਗੇ ਨੇ, ਉਹਨੂੰ ਆਇਡੈਂਟੀਫਾਈ ਕਰਾਂਗੇ।
india india ਤੋਂ ਕੋਈ ਹੈਗਾ ਸਰ?
ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਐਸਟੈਬਲਿਸ਼ ਹੋਊਗਾ, ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਸਰ, ਪਹਿਲਾਂ ਵੀ ਕੋਈ ਕਨਸਾਈਨਮੈਂਟ ਮੰਗਵਾ ਚੁੱਕਾ ਜਾਂ ਜੀ ਪਹਿਲਾਂ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਇਹ
ਸਰ, ਜਿਹੜੀ ਪਹਿਲੀ ਖੇਪ ਆਈ ਸੀ ਕੁਝ ਦਿਨਾਂ ਪਹਿਲਾਂ, ਉਹਨਾਂ ਕੋਈ ਇਹਦਾ ਹੈ ਕੋਈ?
ਉਹਦੇ ਨਾਲ ਇਹਦਾ ਕੋਈ ਤਾਲੁਕ ਨਹੀਂ ਜੀ, ਇਹ ਇਹ ਡਿਫਰੈਂਟ ਹੈਗਾ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਇਨਵੈਸਟੀਗੇਸ਼ਨ ਜਿਹਨੂੰ ਇੰਟਰੋਗੇਟ ਕਰਾਂਗੇ ਜੀ। ਅਸੀਂ ਇਹਨੂੰ ਹੁਣੇ ਫੜਿਆ, ਫਸਟ ਟਾਈਮ ਫੜਿਆ ਤੇ ਪਹਿਲਾਂ ਕੋਈ ਇੰਡੀ ਦਾ ਪਰਚਾ ਵੀ ਨਹੀਂ ਹੈ, ਇਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ, ਤੇ ਉਹ ਚੈੱਕ ਕਰਾਂਗੇ। ਇਸ ਤੋਂ ਇਸ ਤੋਂ ਇਲਾਵਾ ਮੈਂ ਤੁਹਾਡੀ ਜਾਣਕਾਰੀ ਇਹ ਦੱਸਾਂ, ਪਿਛਲੇ ਤਿੰਨ ਚਾਰ ਦਿਨ ਪਹਿਲਾਂ ਸਾਡੇ ਦੋ ਦੋਸ਼ੀ ਸੀ ਜਿਹੜੇ ਚੋਰੀ 'ਚ ਫੜੇ ਹੋਏ ਸੀ।
ਸਰ, ਇੱਕ ਇਹ
ਉਹਨਾਂ ਨੂੰ ਰਿਕਵਰੀ ਕਰਨ ਲਈ ਅੰਮ੍ਰਿਤਸਰ ਦੀ police ਆ ਜਿਹੜੀ, ਉਹ ਬਿਆਸ ਲੈ ਕੇ ਗਏ ਸੀ। ਉੱਥੇ ਉਹ ਸਾਡੇ ਹੀ ਕਰਮਚਾਰੀ ਦੇ ਹਮਲਾ ਕਰਕੇ, ਦੋ ਬੰਦੇ ਸੀ, ਇੱਕ ਬੰਦੇ ਤੇ ਹਮਲਾ ਕਰਕੇ ਉਤੋਂ ਕਾਰ ਖੋਹ ਕੇ ਦੋਨੇ ਬੰਦੇ ਭੱਜ ਗਏ ਸੀਗੇ। ਉਹ ਦੋਨੇ ਬੰਦੇ ਦੋਸ਼ੀ ਮਨਦੀਪ ਸਿੰਘ ਤੇ ਦੋਸ਼ੀ ਸਤਨਾਮ ਸਿੰਘ, ਉਹਨਾਂ ਨੂੰ ਅਸੀਂ ਕਾਬੂ ਕਰ ਲਿਆ। ਉਹਨਾਂ ਦੇ ਖਿਲਾਫ ਤਿੰਨ ਸੌ ਸੱਤ ਦਾ ਬਿਆਸ ਵਿੱਚ ਪਰਚਾ ਦਰਜ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਕੇ ਉਹਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਰਿਹਾ।
ਤੇ ਸਰ, ਇਹਨਾਂ ਅਹ, ਕਾਬੂ ਕਿੱਥੇ ਕੀਤਾ ਇਹਨਾਂ ਨੂੰ, ਜਿਹੜੇ ਅੱਗੇ ਗੱਡੀ ਲੈ ਕੇ ਭੱਜੇ ਸੀਗੇ?
ਮਨਦੀਪ ਸਿੰਘ ਹਾਂ ਸਿੰਘ।
ਇਹਨਾਂ ਨੂੰ ਅਸੀਂ ਰੂਰਲ ਅੰਮ੍ਰਿਤਸਰ ਦੇ ਏਰੀਆ ਜੰਡਿਆਲਾ ਦੇ ਲਾਗੇ ਉੱਥੋਂ ਕਾਬੂ ਕੀਤਾ ਗਾ ਤੇ ਅਸੀਂ ਕਮਿਸ਼ਨਰੇਟ police ਨੇ ਐਫਰਟ ਕਰਕੇ ਜਿਹੜੇ ਬੰਦੇ ਭੱਜੇ ਸੀ, ਉਹਨਾਂ ਨੂੰ ਵਾਪਸ ਲਿਆ।
ਢਿੱਲੋਂ ਸਾਹਿਬ, ਨਸ਼ਾ ਵੇਚ ਕੇ ਜਿਹੜੀ ਇਹਨਾਂ ਪ੍ਰਾਪਰਟੀ ਬਣਾਈ ਹੈ, ਉਸ ਚੀਜ਼ ਦਾ ਕੁਛ?
ਹਾਂਜੀ, ਜੋ ਜੋ ਵੀ ਪ੍ਰਾਪਰਟੀ ਬਣੇਗੀ, ਉਹਨੂੰ ਅਸੀਂ ਕਾਨੂੰਨ ਤਹਿਤ ਜ਼ਾਬਤੇ ਅਨੁਸਾਰ ਉਹਨੂੰ ਅਸੀਂ ਕਬਜ਼ੇ 'ਚ ਕਰਾਂਗੇ।
ਸਰ, ਜਿਹੜੇ ਕੱਲ੍ਹ ਲੁੱਟ ਖੋਹ ਦੀ ਤੁਸੀਂ ਡਕੈਤੀ ਹੱਲ ਮਸਲਾ ਹੱਲ ਕੀਤਾ, ਉਹਦੇ ਵਿੱਚ ਅੱਗੋਂ ਫਾਲੋ ਅਪ ਕੀਤਾ ਕੁਛ ਸਰ? ਕੋਈ ਰਸ ਤੁਸੀਂ ਦੋ ਬੰਦੇ ਹੋਰ ਕਰਦੇ ਸੀ ਬਿਆਨ ਕਰਨੀ ਸੀ ਕੋਈ?
ਉਹ ਲੱਗੇ ਹੋਏ ਆ ਜੀ, ਇਨਵੈਸਟੀਗੇਸ਼ਨ ਜਾਰੀ ਆ, ਲੱਗੇ ਹੋਏ ਆ। ਜਦੋਂ ਵੀ ਕੋਈ ਉਹਦੀ ਐਡਵਾਂਸ ਸਾਨੂੰ ਸੂਚਨਾ ਮਿਲੂਗੀ ਤੁਹਾਨੂੰ ਤੁਹਾਡੇ।
ਉਸ ਪਤਾ ਲੱਗਾ ਸੀ ਇੱਕ ਦੋ ਕੁੜੀਆਂ ਹੋਰ ਅਰੈਸਟ ਹੋਈਆਂ ਨੇ ਜੀ।
ਉਹ ਨਹੀਂ, ਅਰੈਸਟ ਨਹੀਂ ਹੋਈਆਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੋਈ ਨਹੀਂ ਅਰੈਸਟ।
ਠੀਕ ਹੈ ਸਰ।
ਠੀਕ ਹੈ ਜੀ, thank you.
ਨਵੀਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ Sher E Punjab News ਚੈਨਲ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਔਰ ਖਾਸ ਕਰਕੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News ਚੈਨਲ।